ਅਸਲਾਮੁਅਲੈਕਮ ਵਿਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਧੀਆ ਹੋਵੋਗੇ ਚੜਦੀ ਕਲਾ ਚ ਹੋਵੋਗੇ ਅੱਜ ਗੱਲ ਕਰਾਂਗੇ ਚਾਰ ਸਾਬਜ਼ਾਦਿਆਂ ਦੀ ਤੇ ਸਾਡੀ ਇੱਕ ਮੁਸਲਮਾਨ ਭੈਣ ਚਾਰ ਸਾਬਜ਼ਾਦਿਆਂ ਦੇ ਬਾਰੇ ਗੱਲਬਾਤ ਕਰ ਰਹੀ ਏ ਤੁਹਾਨੂੰ ਪਤਾ ਹੈ ਕਿ ਚਾਰ ਸਾਬਜ਼ਾਦਿਆਂ ਨੇ ਕਿੰਨਾ ਜ਼ੁਲਮ ਬਰਦਾਸ਼ਤ ਕੀਤਾ ਮੁਗਲਾਂ ਦਾ ਤੇ ਮੁਗਲ ਰਾਜ ਦੇ ਵਿੱਚ ਕਿਵੇਂ ਤਕਲੀਫਾਂ ਬਰਦਾਸ਼ਤ ਕੀਤੀਆਂ ਤੇ ਅੱਜ ਗੱਲ ਕਰਾਂਗੇ ਕਿ ਮੁਸਲਮਾਨ ਭੈਣ ਸਾਡੀ ਕੀ ਗੱਲਬਾਤ ਕਰਦੀ ਹੈ ਚਾਰ ਸਬਜ਼ਾਦਿਆਂ ਦੇ ਬਾਰੇ ਤੇ ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ ਚਲੋ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ 1 2 3 ਗੋ ਇਸੇ ਤਰ੍ਹਾਂ ਜੀ ਕਿਤੇ ਦਸ਼ਮ ਪਿਤਾ ਉਹ ਵਕਤ ਸੀ ਜਦੋਂ ਤੁਸੀਂ ਸਰਿਆਮ ਦਿਖਦੇ ਸੀ ਗਨੀਖਾਂ ਨਵੀਖਾਂ ਨੂੰ ਗੁਰੂ ਸਾਹਿਬ ਜਦੋਂ ਤੁਸੀਂ ਪੀਖਮ शाह ਜੀ ਨੂੰ ਦਿਖੇ ਗੁਰੂ ਸਾਹਿਬ ਜਦੋਂ ਤੁਸੀਂ ਨਵਾਬ ਸ਼ੇਰ ਖਾਨ ਨੂੰ ਮਿਲੇ ਕਿਤੇ ਉਸ ਵਕਤ ਮੈਂ ਵੀ ਹੁੰਦੀ ਤਾਂ ਮੈਂ ਤੇਰੇ ਪੈਰ ਫੜ ਲੈਂਦੀ ਔਰ ਕਹਿੰਦੀ ਕੋਈ ਹੁੰਦੀਆਂ ਰਹਿਣ ਜੰਗਾ ਤੂੰ ਨਾ ਲੜ ਤੂੰ ਸੱਤ ਦੂਰ ਨਾ ਜਾਈ ਤੈਨੇ ਬੜੀ ਛੋਟੀ ਉਮਰ ਚ ਦਸ਼ਮ ਪਿਤਾ ਸੱਤੋ ਲੋਗਾਂ ਤੋਂ ਠੀਕ ਹੈ ਪਰ ਸਾਡੇ ਦਿਲਾਂ ਤੇ ਤੇਰਾ ਨਾਮ ਲਿਖਿਆ ਹੋਇਆ ਹੈ ਸਾਡੇ ਦਿਲਾਂ ਦੇ ਅੰਦਰ ਤੁਸੀਂ ਵਸਦੇ ਹੋ ਗੁਰੂ ਸਾਹਿਬ ਇਹਨੂੰ ਕੋਈ ਜਾਤ ਪਾਤ ਕੋਈ ਧਰਮ ਇਹ ਅਲੱਗ ਨਾ ਲੱਗਦਾ ਹੈ ਕਿ ਦਸ਼ਮ ਪਿਤਾ ਇਹ ਵਡਿਆਈਆਂ ਤਾਂ ਤੇਰੀਆਂ ਨੇ ਜੀ ਮੇਰੀ ਤਾਂ ਕੋਈ ਔਕਾਤ ਹੀ ਨਹੀਂ ਹੈ ਮੈਂ ਤਾਂ ਤੇਰੀ ਦਰ ਦੀ ਖਾਕ ਦੀ ਵੀ ਮੇਰੀ ਔਕਾਤ ਨਹੀਂ ਹੈ ਜੀ ਜਦੋਂ ਸ਼ਾਮ ਨੂੰ ਰਾਤ ਨੂੰ 8:30 ਵਜੇ ਮੋਤੀਵਾ ਗੁਰਦੁਆਰਾ ਸਾਹਿਬ ਚ ਸੁਖਾਸਨ ਚ ਗੁਰੂ ਸਾਹਿਬ ਜਾਂਦੇ ਐ ਤਾਂ ਉਹਨੂੰ ਮੈਂ ਤੇ ਮੇਰੇ ਹਸਬੰਡ ਉਹਨਾਂ ਦੇ ਉੱਤੇ ਫੁੱਲ ਗੇਰ ਕੇ ਨਤਮਸਤਕ ਹੁੰਨੇ ਐ ਤੇ ਉਦੋਂ ਐਸਾ ਲੱਗਦਾ ਹੈ ਕਿ ਗੁਰੂ ਸਾਹਿਬ ਮੈਨੂੰ ਇਹ ਕਹਿ ਰਹੇ ਨੇ ਕਿ ਬੇਟਾ ਮੈਨੇ ਤਾਂ ਕਦੇ ਪੂਰੀ ਕਾਇਨਾਤ ਦੀਆਂ ਲੜਾਈਆਂ ਲੜਨ ਵ ਲਈ ਇਹ ਨਹੀਂ ਸੋਚਿਆ ਕਿ ਹਿੰਦੂ ਦੀ ਲੜਾਈ ਲੜ ਰਹੇ ਆ ਸਿੱਖ ਦੀ ਜਾਂ ਮੁਸਲਮਾਨ ਦੀ ਤੂੰ ਜ਼ਿੰਦਗੀ ਦੇ ਇਸ ਸਮੁੰਦਰ ਚ ਐਸਾ ਉਫਾਨ ਲਿਆ ਦੇ ਐਸੀ ਗੱਲ ਕਰ ਕਿ ਜਦੋਂ ਫੌਜਾਂ ਨੂੰ ਲੜਾਣ ਵਾਲਾ ਜਰਨੈਲ ਹੈ ਜਿਹੜਾ ਅਗਰ ਉਹ ਕਿਤੇ ਕਮਜ਼ੋਰ ਹੋ ਜਾਵੇ ਤਾਂ ਫਿਰ ਮਰੀਆਂ ਹੋਈਆਂ ਫੌਜਾਂ ਮਾਰ ਨਹੀਂ ਸਕਦੀਆਂ ਹੁੰਦੀਆਂ ਔਰ ਜਦੋਂ ਦਸ਼ਮਪਿਤਾ ਦੀ ਇੱਕ ਵਾਰ ਜਾਂ ਇੱਕ ਉਹਦਾ ਲਫ਼ਜ਼ ਵੀ ਕਿਤੇ ਲੋਕਾਂ ਨੂੰ ਪਤਾ ਲੱਗ ਜੇ ਤਾਂ ਉਹ ਫੌਜਾਂ ਮਰੀਆਂ ਹੋਈਆਂ ਵੀ ਖੜੀਆਂ ਹੋ ਜਾਂਦੀਆਂ ਕਿ ਹੈ ਐਸਾ ਸੀ ਦਸ਼ਮਪਿਤਾ ਉਹ ਕਹਿੰਦਾ ਚੂ ਕਾਰਾਜ ਹਮਹੀਲ ਤੇ ਦਰਗੁਜਸਤ ਹਲਾਲਸਤ ਬੁਰਦਨ ਵਸ਼ਮਸ਼ੀਰਦਸ ਜਦੋਂ ਦੁਸ਼ਮਣ ਜਦੋਂ ਹੱਦ ਕੋਈ ਵੀ ਇਨਸਾਨ ਕਿਸੇ ਗਲਤੀ ਕਰ ਦੇ ਤਾਂ ਉਹਦੋ ਤਲਵਾਰ ਦੀ ਵਰਤੂ ਕਰੋ ਹਲਾਲ ਹੈ ਜੀ ਪਰ ਗੁਰੂ ਨਾਨਕ ਦੇਵ ਜੀ ਐਸੇ ਸੀ ਕਿ ਉਹਨਾਂ ਦੇ ਕੋਲ ਕੋਈ ਹਥਿਆਰ ਹੀ ਨਹੀਂ ਸੀ ਗੁਰੂ ਨਾਨਕ ਦੇਵ ਜੀ ਕੋਲ ਕੋਈ ਹਥਿਆਰ ਨਹੀਂ ਸੀ ਪਰ ਜੇ ਆਪਾਂ ਇਸ ਕੰਦ ਨੂੰ ਲਈਏ ਗੁਰਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਸ਼ਬਦ ਨੇ ਉਸ ਸਮੇਂ ਦੀਆਂ ਹਕੂਮਤਾਂ ਦੇ ਲਈ ਵਰਤੇ ਹੋਏ ਉਹ ਵੀ ਕਿਸੇ ਹਥਿਆਰ ਤੋਂ ਘੱਟ ਨਹੀਂ ਸਨ ਜਦੋਂ ਰਾਜੇ ਸ਼ੀ ਮੁਕਦਮ ਕੁੱਤੇ ਕਿਆ ਬਾਬਰ ਨੂੰ ਜਾਬਰ ਕਹਿਣਾ ਵੀ ਕਿਸੇ ਜੰਗ ਲੜਨ ਤੋਂ ਘੱਟ ਗੁਰੂ ਗੋਬਿੰਦ ਸਿੰਘ ਜੀ ਕੋਈ ਜੰਗ ਲੜਨਾ ਹੀ ਨਹੀਂ ਚਾਹੁੰਦੇ ਸੀ ਸਿੱਖ ਕਦੇ ਲੜਨਾ ਹੀ ਨਹੀਂ ਚਾਹੁੰਦੇ ਮੈਂ ਦਾਵੇ ਨਾਲ ਕਹਿੰਨੀ ਆ ਲਿਆਓ ਮੇਰਾ ਖੂਨ ਕੱਢ ਕੇ ਲਖਾਓ ਕੋਈ ਸਿੱਖ ਅਗਰ ਲੜਾਈ ਕਰਨੀ ਚਾਹੁੰਦਾ ਹੋਵੇ ਸਿੱਖ ਤਾਂ ਲੰਗਰ ਵਰਤਣਾ ਉਹਨਾਂ ਜਾਣਦੇ ਨੇ ਰੰਗੀ ਦੇ ਮੁਸਲਮਾਨਾਂ ਵਾਸਤੇ ਕੋਈ ਨਹੀਂ ਗਿਆ ਸਭ ਤੋਂ ਪਹਿਲਾਂ ਸਾਡੇ ਸਿੱਖ ਚਲੇ ਗਏ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਉੱਥੇ ਗੁਰੂ ਗੋਬਿੰਦ ਸਿੰਘ ਜੀ ਲੜਨਾ ਕਦੋਂ ਚਾਹੁੰਦੇ ਸੀ ਉਹ ਤਾਂ ਤਲਵਾਰ ਦੀ ਵਰਤੋਂ ਕਰਨਾ ਹੀ ਨਹੀਂ ਚਾਹੁੰਦੇ ਸੀ ਉਹ ਤਾਂ ਕਹਿੰਦੇ ਜਦੋਂ ਜ਼ੁਲਮ ਦੀ ਇੰਤਹਾ ਹੋ ਜੇ ਜਦੋਂ ਸਰੀਆਮ ਸਿੱਖਾਂ ਦੇ ਕਤਲ ਹੋਣ ਲੱਗ ਜਾਣ ਜਦੋਂ ਸਰੀਆਮ ਜ਼ੁਲਮ ਹਿੰਦੂਆਂ ਤੇ ਹੋਣ ਲੱਗ ਜੇ ਜਾਂ ਕਿਸੇ ਮੁਸਲਮਾਨ ਤੇ ਹੋਣ ਲੱਗ ਜੇ ਤਾਂ ਉਸ ਵਕਤ ਤੁਹਾਡਾ ਫਰਜ਼ ਹੈ ਕਿ ਤੁਸੀਂ ਆਪਣੀ ਤਾਕਤ ਦਾ ਇਜ਼ਹਾਰ ਕਰੋ ਔਰ ਐਸੀ ਤੇ ਤੈਸੀ ਦੁਸ਼ਮਣ ਦੀ ਫੇਰ ਦੋ ਫਿਰ ਤੁਸੀਂ ਮੇਰੇ ਬੱਚੇ ਹੋ ਚੁੱਪ ਕਰਕੇ ਨਾ ਬੈਠੇ ਹੋ ਜ਼ੁਲਮ ਨਾ ਸਹੇ ਹੋ ਨਾ ਜ਼ੁਲਮ ਕਰਿਓ ਸਿੱਖ ਕਦੇ ਕਿਸੇ ਦੇ ਪਹਿਲਾਂ ਜ਼ੁਲਮ ਨਹੀਂ ਕਰਦਾ ਇਸ ਗੱਲ ਦਾ ਦਾਅਵੇ ਮੇਰਾ ਕਿਤੇ ਇਤਿਹਾਸ ਦੇ ਪੰਨਿਆਂ ਤੇ ਇੱਕ ਵੀ ਲੜਾਈ ਐਸੀ ਦਿਖਾ ਦਿਓ ਜਿੱਥੇ ਦਸ਼ਮਪਿਤਾ ਨੇ ਕਿਸੇ ਬੇਕਸੂਰ ਨੂੰ ਮਾਰਿਆ ਹੋਵੇ ਜਿੱਥੇ ਦਸ਼ਮਪਿਤਾ ਨੇ ਬਿਨਾਂ ਕਾਰਨ ਆਪਣੇ ਲਈ ਆਪਣੇ ਬੱਚਿਆਂ ਲਈ ਰਾਜ ਭਾਗ ਲਈ ਦੌਲਤ ਲਈ ਕੋਈ ਲੜਾਈ ਲੜੀ ਹੋਵੇ ਤੁਸੀਂ ਗੱਲ ਕਰਦੇ ਹੋ ਹਥਿਆਰਾਂ ਦੀ ਇਹਨਾਂ ਨੇ ਤਾਂ ਦੂਜਿਆਂ ਦੀ ਹਿਫਾਜ਼ਤ ਕੀਤੀ ਇਹਨਾਂ ਨੇ ਤਾਂ ਦੂਸਰਿਆਂ ਨੂੰ ਬਚਾਇਆ ਅੱਜ ਜਦੋਂ ਕੋਈ ਦਸ਼ਮ ਪਿਤਾ ਦਾ ਦਿਨ ਹੁੰਦਾ ਹੈ ਜਾਂ ਜਦੋਂ ਕੋਈ ਗੁਰੂ ਨਾਨਕ ਦੇਵ ਜੀ ਦਾ ਦਿਨ ਹੁੰਦਾ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਕੁਝ ਮਨਾਉਨੇ ਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖ ਕੱਲੇ ਲਾਈਟਾਂ ਕਿਉਂ ਜਗਾਉਂਦੇ ਨੇ ਬਾਈ ਮੇਰੇ ਘਰ ਤੇ ਸਭ ਤੋਂ ਕੋਸਟਲੀ ਜਿੰਨੀ ਮੇਰੀ ਔਕਾਤ ਹੈ ਮੈਂ ਲਾਈਟਾਂ ਲਾਉਣੀਆਂ ਮੈਨੂੰ ਕੋਈ ਪੁੱਛਦਾ ਕਿ ਅੱਜ ਕੀ ਹੈ ਤਾਂ ਮੈਂ ਅੱਜ ਕਹਿੰਨੀ ਅੱਜ ਮੇਰੇ ਗੁਰੂ ਦਾ ਚਾਨਣਾ ਹੋਇਆ ਤੇ ਜਿੰਨੇ ਜੋਗੀ ਮੈਂ ਆ ਮੈਂ ਸੂਰਜ ਤਾਂ ਨਹੀਂ ਆ ਪਰ ਮੈਂ ਆਪਣਾ ਇੱਕ ਦੀਵਾ ਬਲਾ ਕੇ ਜਗਾ ਕੇ ਉਸ ਦਸ਼ਮ ਪਿਤਾ ਨੂੰ ਉਸ ਸਾਹਿਬੇ ਕਮਾਲ ਨੂੰ ਉਸ ਕੁਰਬਾਨੀ ਦੀ ਇੱਕ ਐਸੀ ਮਿਸਾਲ ਨੂੰ ਉਹ ਲਾਸਾਨੀ ਕੁਰਬਾਨੀਆਂ ਦਾ ਮਾਲਕ ਉਹ ਕੋਈ ਆਟਾ দান ਕਰ ਦਿੰਦਾ ਕੋਈ ਕਪੜਾ দান ਕਰ ਦਿੰਦਾ ਕੋਈ ਡਾਲਰ ਦੇ ਦੇਗਾ ਉਹ ਪਰ ਦਸ਼ਮ ਪਿਤਾ ਤੈਤਾ ਸਭ ਕੁਝ ਹੀ ਵਾਰਤਾ ਪਿਤਾ ਤੈ ਵਾਰਤਾ ਮਾਂ ਤੈ ਵਾਰਤੀ ਬੱਚੇ ਵਾਰਤੇ ਪੱਥਰਾਂ ਤੇ ਸੋਇਆ ਉਹ ਬਾਦਸ਼ਾਹਾਂ ਦੇ ਬਾਦਸ਼ਾਹ ਸ਼ਹਿਨशाहਾਂ ਦੇ ਸ਼ਹਿਨशाह ਤੈਨੂੰ ਸਰਾਣੇ ਰੇਸ਼ਮ ਦੇ ਲੈਣ ਦੀ ਆਦਤ ਤੇ ਤੂੰ ਪੱਥਰਾਂ ਤੇ ਸੋਇਆ ਕਿਵੇਂ ਤੈਨੂੰ ਕਿਵੇਂ ਨੀਂਦ ਆਈ ਉਹ ਤੇਰੀ ਉਪਮਾ ਦੇ ਵਿੱਚ ਪਿਆਰ ਦੀ ਤਾਂ ਗੱਲ ਛੱਡ ਤੇਰੇ ਲਈ ਤਾਂ ਕਿੱਥੋਂ ਲੱਭੀਏ ਉਹ ਸ਼ਬਦ ਤੈਨੂੰ ਸਜਾਈਏ ਤੈਨੂੰ ਸਵਾਰੀਏ ਤੇਰੀ ਦੁਨੀਆ ਨੂੰ ਦੱਸੀਏ ਕਿ ਤੇਰੇ ਜੈਸਾ ਨਾ ਹੈ ਨਾ ਕੁਝ ਹੋ ਸਕਦਾ ਤੇਰੇ ਵਾਸਤੇ ਕਿੱਥੋਂ ਤੇਰੀ ਉਪਮਾ ਕਰੀਏ ਕਿਵੇਂ ਤੇਰੀ ਪਿਆਰ ਦੀ ਗਾਥਾ ਦਸੀਏ ਕਿ ਜਦੋਂ ਦੁਸ਼ਮਣਾਂ ਨੂੰ ਪਗਾਣੀ ਦੇ ਯੁੱਧ ਚ ਮਾਰਨ ਗਏ ਜਦੋਂ ਤੀਰ ਮਾਰਦੇ ਸੀ ਤਾਂ ਉਹਦੇ ਅੱਗੇ ਸੋਨਾ ਲਗਾ ਲੈਂਦੇ ਸੀ ਸੁਣਿਆ ਕਦੇ ਐਸਾ ਰਹਿਮਦਿਲ ਉਹ ਦਰवेश ਬਾਦਸ਼ਾਹ ਸੀ ਉਹ ਦਰवेश ਉਹ ਬਾਦਸ਼ਾਹ ਸੀ ਉਹ ਸ਼ਹਿਨशाह ਸੀ ਉਹ ਦਰਵੇਸ਼ ਸੀ ਉਹ ਸੰਤ ਸਪਾਹੀ ਸੀ ਉਹ ਆਪੇ ਗੁਰ ਚੇਲਾ ਸੀ ਜੀ ਉਹਦੇ ਵਰਗਾ ਕਿੱਥੇ ਕਿਤੇ ਕਿੱਥੇ ਲੱਭੋਂਗੇ ਉਹਦੇ ਲਈ ਤਾਂ ਹਸਤੀ ਮਿਟਾ ਦਿਓ ਉਹਦੀ ਮੁਹੱਬਤ ਜਿੰਨਾ ਸੋਚੋ ਕੀ ਕਰ ਰਹੇ ਹਾਂ ਬਸ ਇੱਕ ਐਸੀ ਮਿਸਾਲ ਕਾਇਮ ਕਰ ਦਿਓ ਕਿ ਉਹਨੇ ਜੋ ਕੀਤਾ ਹੈ ਉਹ ਇਤਿਹਾਸ ਦੇ ਪੰਨਿਆਂ ਤੇ ਆਉਣ ਵਾਲੀ ਦੁਨੀਆ ਦੇ ਵਿੱਚ ਨਾ ਤਾਂ ਕਦੇ ਕਿਸੇ ਨੇ ਕੀਤਾ ਤੇ ਨਾ ਹੀ ਕਦੇ ਕੋਈ ਕਰ ਸਕੇਗਾ ਜੀ ਇਸ ਤਰ੍ਹਾਂ ਸੀ ਜੀ ਕਿ ਮੈਂ ਮਤਲਬ ਗਲੀ ਚ ਖੇਡ ਰਹੀ ਸੀ ਤਾਂ ਮੇਰੇ ਫਾਦਰ ਆਫਟਰ 올 ਮੈਂ ਇੱਕ ਮੁਹਮਮਦਨ ਫੈਮਲੀ ਨੂੰ ਬਿਲੋਂਗ ਕਰਦੀ ਆ ਉਹਨਾਂ ਨੇ ਮੇਰੇ ਮਦਰ ਦਾ ਨਾਮ ਜਾਫਰਾ ਹੈ ਉਹਨਾਂ ਨੇ ਕਿਹਾ ਜਾਫਰਾ ਕੁੜੀ ਕਿੱਥੇ ਹੈ ਉਹ ਕਹਿੰਦੇ ਜੀ ਇੱਥੇ ਨਾਲ ਉਹਨਾਂ ਦੇ ਆਪਣਾ ਸਰਦਾਰ ਉਹਨਾਂ ਦੇ ਉਹਨਾਂ ਦਾ ਵੀ ਨਾਮ ਗੁਰੂ ਸਾਹਿਬ ਸੀ ਉਹਨਾਂ ਦੇ ਘਰ ਬੈਠੇ ਹੋਣੇ ਉਹਨਾਂ ਦੇ ਘਰ ਬੈਠੇ ਹੋਣੇ ਨਹੀਂ ਕੁੜੀਆਂ ਨਾਲ ਖੇਡਦੀ ਹੋਣੀ ਉਹਨਾਂ ਨੇ ਕਿਹਾ ਨਹੀਂ ਬਹੁਤ ਟਾਈਮ ਹੋ ਗਿਆ ਦੇਖੋ ਬਲਾਉ ਆਵਾਜ਼ ਮਾਰੋ ਉਹ ਬਾਹਰ ਗਏ ਕਹਿੰਦੇ ਜੀ ਉੱਥੇ ਤਾਂ ਹੈ ਨਹੀਂ ਕਹਿੰਦੇ ਜੇ ਕੁੜੀ ਨਹੀਂ ਟਾਈਮ ਤੇ ਮਿਲਦੀ ਤਾਂ ਤੁਸੀਂ ਦੇਖਦੇ ਕਿਉਂ ਨਹੀਂ ਹੁੰਦੇ ਕੁੜੀ ਗਈ ਕਿੱਥੇ ਹੈ ਤਾਂ ਇੰਨੀ ਦੇਰ ਤੱਕ ਮੰਡੀ ਹੈ ਸਾਡੇ ਸਬਜ਼ੀ ਮੰਡੀ ਉੱਥੇ ਸਾਰੇ ਸਰਦਾਰ ਹੁੰਦੇ ਸੀ ਉਹ ਕਹਿੰਦੇ ਕੀ ਗੱਲ ਮੇਰੇ ਡੈਡੀ ਨੂੰ ਕਹਿੰਦੇ ਵੀ ਕੀ ਗੱਲ ਮੰਮੀ ਨੂੰ ਕਹਿੰਦੇ ਜਾਫਰਾ ਕੀ ਗੱਲ ਹੋ ਗਈ ਕਹਿੰਦੇ ਜੀ ਕੁੜੀ ਨਹੀਂ ਲੱਭ ਰਹੀ ਕਿੱ디 ਕਹਿੰਦੇ ਕੁੜੀ ਨੂੰ ਕੀ ਲੱਭਣਾ ਤਾਂ ਗੁਰਦੁਆਰੇ ਲੰਗਰ ਵਰਤਾ ਰਹੀ ਹੈ ਉਹ ਤਾਂ ਗੁਰਦੁਆਰੇ ਦੇ ਵਿੱਚ ਸ਼ਬੀਲ ਵਰਤਾ ਰਹੀ ਹੈ ਮੈਂ ਤਾਂ ਪੀ ਕੇ ਆ ਰਹੇ ਹਾਂ ਉਦੋਂ ਮੈਨੂੰ ਕਿਹਨੇ ਦੱਸਿਆ ਸੀ ਬਸ ਮੁਹੱਬਤ ਹੈ ਬਚਪਨ ਤੋਂ ਜਦੋਂ ਵੀ ਕਿਤੇ ਲੱਭਣਾ ਹੋਵੇ ਅੱਜ ਵੀ ਜਦੋਂ ਟਾਈਮ ਮਿਲਦਾ ਤਾਂ ਦੁਖਨਵਾਰਨ ਸਾਹਿਬ ਜਾ ਕੇ ਪਾਂਡਿਆਂ ਦੀ ਸੇਵਾ ਕਰਨ ਲੱਗ ਜਾਈਦੀ ਹੈ ਤੇ ਆਪਣੇ ਹਸਬੰਦ ਨੂੰ ਵੀ ਲਈਦਾ ਬੀਟੀਆ ਨੂੰ ਵੀ ਕਹਿਦਾ ਬੇਟੇ ਨੂੰ ਵੀ ਕਹਿਦਾ ਕਿ ਆਓ ਗੁਰੂ ਸਾਹਿਬ ਦੇ ਦਰ ਤੇ ਆਪਾਂ ਭਾਂਡਿਆਂ ਦੀ ਸੇਵਾ ਕਰਕੇ ਆਈਏ ਤੇ ਮੇਰੇ ਦਸ਼ਮ ਪਿਤਾ ਦੇ ਘਰ ਨੂੰ ਸਾਫ਼ ਕਰੀਏ ਤੇ ਮੇਰੇ ਕੋਲ ਅਗਰ ਮੇਰਾ ਦਿਲ ਕਰਦਾ ਹੈ ਕੋਈ ਬਹੁਤ ਵੱਡੀ ਦੌਲਤ ਹੋਵੇ ਜਾਂ ਮੈਂ ਬਹੁਤ ਬੜੀ ਕਾਬਿਲ ਹੋਵਾਂ ਤਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਮੈਂ ਆਪਣੇ ਘਰ ਨਾਲ ਸਜਾਵਾਂ ਮੈਂ ਜਾ ਕੇ ਦਰਬਾਰ ਸਾਹਿਬ ਸਜਾਇਆ ਵਾਂ ਔਰ ਸਭ ਤੋਂ ਬੜੀ ਸੋਚਦੀ ਰਹਿਣੀ ਹੈ ਕਿ ਗੁਰੂ ਸਾਹਿਬ ਸਭ ਤੋਂ ਬੜੀ ਚੀਜ਼ ਕਿਹੜੀ ਹੋ ਸਕਦੀ ਹੈ ਜਿਹੜੀ ਮੈਂ ਤੇਰੇ ਨਾਂ ਤੇ ਕੁਰਬਾਨ ਕਰਦਾ ਜੀ ਉਹ ਸਭ ਤੋਂ ਵੱਡੀ ਚੀਜ਼ ਕਿਹੜੀ ਹੈ ਜਿਹੜੀ ਮੈਂ ਤੇਰੇ ਵਾਸਤੇ ਕੁਰਬਾਨ ਕਰਦਾ ਤਾਂ ਮੇਰਾ ਦਿਲ ਕਰਦਾ ਕਿ ਮੈਂ ਖੁਦ ਹੀ ਮੇਰੀ ਜਾਨ ਹੈ ਦਸ਼ਮਪਤਾ ਹੋਰ ਤਾਂ ਨਹੀਂ ਹਰ ਵਕਤ ਤੇਰੀ ਉਪਮਾ ਤੇਰੇ ਨਾਮ 'ਚ ਮੈਂ ਸਮਰਪਿਤ ਹੈ ਦਸ਼ਮਪਤਾ ਤੇਰੇ ਵਾਸਤੇ ਤੇਰੇ ਪਿਆਰ ਵਾਸਤੇ ਤੇਰੀਆਂ ਕੁਰਬਾਨੀਆਂ ਵਾਸਤੇ ਤੇਰੇ ਰੰਗ ਵਾਸਤੇ ਕਹਿੰਦੇ ਕਿ ਮੇਰਾ ਉਹ ਜਿਵੇਂ ਕਹਿੰਦੇ ਆ ਨਾ ਕਿ ਜਰਾ ਜ ਮਾਛੀਵਾੜੇ ਦੀ ਹਵਾ ਨੂੰ ਕਿਸੇ ਮੁਸਲਮਾਨ ਨੇ ਕਿਹਾ ਕਿ ਜਰਾ ਆਹਸਤਾ ਚੱਲ ਮਾਛੀਵਾੜੇ ਦੀ ਇਹ ਹਵਾ ਕਹਿੰਦੀ ਕਿਉਂ ਕਹਿੰਦਾ ਇੱਥੇ ਮੇਰਾ ਗੋਬਿੰਦ ਸੁੱਤਾ ਹੈ ਮੇਰਾ ਮਹਿਮਾਨ ਸੁੱਤਾ ਹੈ ਬੜਾ ਪਿਆਰਾ ਸੁੱਤਾ ਹੈ ਦੇਖੀ ਸ਼ੋਰ ਨਾ ਕਰੀ ਕਿਤੇ ਇਹਨੂੰ ਕੋਈ ਤੰਗੀ ਤਰੂਟੀ ਨਾ ਜੇ ਇਸੇ ਤਰ੍ਹਾਂ ਤੇ ਕਿਤੇ ਦਸ਼ਮ ਪਿਤਾ ਉਹ ਵਕਤ ਸੀ ਜਦੋਂ ਤੁਸੀਂ ਸਰਿਆਮ ਦਿਖਦੇ ਸੀ ਗਨੀਖਾਂ ਨਵੀਖਾਂ ਨੂੰ ਗੁਰੂ ਸਾਹਿਬ ਜਦੋਂ ਤੁਸੀਂ ਪੀਖਮ शाह ਜੀ ਨੂੰ ਦਿਖੇ ਗੁਰੂ ਸਾਹਿਬ ਜਦੋਂ ਤੁਸੀਂ ਨਵਾਬ ਸ਼ੇਰਖਾਨ ਨੂੰ ਮਿਲੇ ਕਿਤੇ ਉਸ ਵਕਤ ਮੈਂ ਵੀ ਹੁੰਦੀ ਤਾਂ ਮੈਂ ਤੇਰੇ ਪੈਰ ਫੜ ਲੈਂਦੀ ਔਰ ਕਹਿੰਦੀ ਕੋਈ ਹੁੰਦੀਆਂ ਰਹਿਣ ਜੰਗਾ ਤੂੰ ਨਾ ਲੜ ਤੂੰ ਸਤ ਦੂਰ ਨਾ ਜਾਈ ਤੈਨੇ ਬੜੀ ਛੋਟੀ ਉਮਰ ਚ ਦਸ਼ਮਪਿਤਾ ਸੱਤੋ ਲੋਗਾ ਤੋਂ ਠੀਕ ਐ ਪਰ ਸਾਡੀ ਦਿਨਾ ਤੇ ਤੇਰਾ ਨਾਮ ਲਿਖਿਆ ਹੋਇਆ ਐ ਸਾਡੇ ਦਿਲਾਂ ਦੇ ਅੰਦਰ ਤੁਸੀਂ ਵਸਦੇ ਹੋ ਗੁਰੂ ਸਾਹਿਬ ਇਹਨੂੰ ਕੋਈ ਜਾਤ ਪਾਤ ਕੋਈ ਧਰਮ ਇਹ ਅਲੱਗ ਨਹੀਂ ਕਰ ਸਕਦਾ ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਰੱਖਣਾ ਕੋਈ ਮਜ਼ਹਬ ਵੈਰ ਰੱਖਣਾ ਨਹੀਂ ਸਿਖਾਉਂਦਾ ਦਸ਼ਮਪਿਤਾ ਤੇਰੇ ਬੱਚਿਆਂ ਦੀ ਕੁਰਬਾਨੀ ਲਈ ਦਿਲ ਤੜਫਦਾ ਤੜਫਦਾ ਰਹੂਗਾ ਜੋ ਹੋਇਆ ਉਹ ਨਾ ਹੁੰਦਾ ਐਸਾ ਜ਼ੁਲਮ ਨਾ ਹੋਇਆ ਹੁੰਦਾ ਉਹ ਬਹੁਤ ਬੁਰਾ ਜ਼ੁਲਮ ਹੋਇਆ ਸੀ ਜਿਸ ਜ਼ੁਲਮ ਦੀ ਕਹਾਣੀ ਦੁਨੀਆ ਜਦ ਤੱਕ ਜੀਊਗੀ ਕਹਿੰਦੀ ਰਹੂਗੀ ਪਰ ਦਸ਼ਮ ਪਿਤਾ ਲਾਸਾਨੀ ਕੁਰਬਾਨੀਆਂ ਦੇ ਮਾਲਿਕ ਤੇਰੀ ਧੀ ਦੀ ਆਵਾਜ਼ ਜਦ ਤੇ ਐਸੀ ਜੀ ਅੱਜ ਦੇ ਵੀਡੀਓ ਤੁਸੀਂ ਅੰਦਾਜ਼ਾ ਲਗਾਓ ਇਹ ਸਾਡੀ ਮੁਸਲਮਾਨ ਭੈਣ ਕਿੰਨੀ ਜਜ਼ਬਾਤੀ ਹੋ ਕੇ ਗੱਲਬਾਤ ਕਰ ਰਹੀ ਏ ਕਿੰਨੀ ਇਮੋਸ਼ਨਲ ਹੋ ਕੇ ਗੱਲਬਾਤ ਕਰ ਰਹੀ ਏ ਇਨਾਂ ਦੇ ਜਜ਼ਬਾਤ ਤੋਂ ਇਨਾਂ ਦੇ ਜੋਸ਼ ਤੋਂ ਤੁਸੀਂ ਸਮਝ ਸਕਦੇ ਹੋ ਕਿ ਇਹਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਕਿੰਨਾ ਪਿਆਰ ਏ ਕਿੰਨੀ ਮੁਹੱਬਤ ਏ ਕਿੰਨਾ ਇhtਰਾਮ ਏ ਗੁਰੂ ਗੋਬਿੰਦ ਸਿੰਘ ਜੀ ਇੱਕ ਮਹਾਨ ਯੋਧਾ ਵੀ ਸੀ ਇੱਕ ਮਹਾਨ ਬਾਦਸ਼ਾਹ ਵੀ ਸੀ ਜਿਨੇ ਆਪਣੀ ਰਾਯਾ ਦੇ ਲੋਕਾਂ ਵਾਸਤੇ ਆਪਣੀ ਆਵਾਮ ਵਾਸਤੇ ਕੁਰਬਾਨੀਆਂ ਦਿੱਤੀਆਂ ਦੂਸਰੇ ਲੋਕਾਂ ਵਾਸਤੇ ਜੰਗਾਂ ਲੜੀਆਂ ਉਸ ਬੰਦੇ ਦਾ ਮਜ਼ਬੂਤ ਕੀ ਏ ਕਦੀ ਨਹੀਂ ਦੇਖਿਆ ਉਹ ਬੰਦਾ ਕੌਣ ਹੈ ਕਦੀ ਨਹੀਂ ਵੇਖਿਆ ਜ਼ੁਲਮ ਦੇ ਖਿਲਾਫ ਖੜੇ ਹੋਏ ਹਮੇਸ਼ਾ ਸਨਾਤਨ ਧਰਮ ਦੀ ਹਿਫਾਜ਼ਤ ਕੀਤੀ ਗੁਰੂ ਤੇਗ ਬਹਾਦਰ ਦੀ ਗੱਲ ਕਰੀਏ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਕਰੀਏ ਚਾਰ ਸਾਬਜ਼ਾਦਿਆਂ ਦੀ ਗੱਲ ਕਰੀਏ ਇੱਕ ਲੰਬੀ ਲਿਸਟ ਹੈ ਗੁਰੂ ਗੋਬਿੰਦ ਸਿੰਘ ਜੀ ਦੀ ਫੈਮਲੀ ਦੀ ਜਿਨ੍ਹਾਂ ਨੇ ਮੁਗਲਾਂ ਦੇ ਜ਼ੁਲਮ ਨੂੰ ਬਰਦਾਸ਼ਤ ਕੀਤਾ ਜ਼ੁਲਮਾ ਇੰਨਾ ਹੋਇਆ ਕਿ ਇਹਨਾਂ ਦੀਆਂ ਗਰਦਨਾ ਵੀ ਲਥੀਆਂ ਇਨਾਂ ਨੂੰ ਦੀਵਾਰਾਂ 'ਚ ਵੀ ਚੁਣਿਆ ਗਿਆ ਇਹਨਾਂ ਤੇ ਤੀਰ ਵੀ ਵਰਸਾਏ ਗਏ ਇਹਨਾਂ ਨਾਲ ਵਾਅਦਾ ਖਿਲਾਫੀ ਵੀ ਕੀਤੀ ਗਈ ਤੇ ਇਹ ਜ਼ੁਲਮ ਕਿੰਨੇ ਵਾਸਤੇ ਹੋਏ ਇਹਨਾਂ ਹਮੇਸ਼ਾ ਮਜ਼ਲੂਮ ਦੀ ਗੱਲ ਸੁਣੀ ਏ ਇਹਨਾਂ ਹਮੇਸ਼ਾ ਮਜ਼ਲੂਮ ਵਾਸਤੇ ਜੰਗ ਲੜੀ ਏ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਅੱਜ ਦੇਖੋ ਕਿ ਮੁਸਲਮਾਨ ਭੈਣ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੀ ਏ ਗੁਰੂ ਗੋਬਿੰਦ ਸਿੰਘ ਜੀ ਦੀ ਤਾਰੀਫ਼ ਕਰਦੀ ਪਈ ਏ ਤੇ ਤੁਸੀਂ ਜਜ਼ਬਾਤ ਤੋਂ ਅੰਦਾਜ਼ਾ ਲਗਾਓ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਕਿੰਨਾ ਪਿਆਰ ਕਰਦੀ ਏ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਬਹੁਤ ਸ਼ੁਕਰੀਆ